ਕਿਉਂਕਿ ਦੋ ਚਾਰ ਜਿਹੜੇ ਕਤੂਰੇ ਸੀਗੇ ਉਹ ਭੌਂਕਦੇ ਸੀਗੇ, ਪਹਿਲਾਂ ਉਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਸੀਗਾ। ਮੁੜੀਏ ਆਪਾਂ ਆਪਣੇ ਪਹਿਲੇ ਵਾਲੇ ਵਿਸ਼ੇ ਦੇ ਉੱਤੇ। ਮੈਨੂੰ ਸੁਣਨ ਦੇ ਵਿੱਚ ਇਹ ਮਿਲਿਆ ਵੀ ਭਾਈ ਜਿਹੜੀ ਇਹਨਾਂ ਦੀ ਟਰੋਲ ਟੀਮ ਆ ਵੀ ਭਾਈ ਅਸੀਂ ਇਹਨੂੰ ਇੱਧਰਲੇ ਪਾਸੇ ਉਲਝਾ ਲਿਆ, ਇਹ ਹੁਣ ਉਹ ਚੀਜ਼ ਉੱਤੇ ਟੌਪਿਕ ਤੇ ਨਹੀਂ ਬੋਲੂਗਾ, ਆਪਣੇ ਟਾਰਗੇਟ ਦੇ ਉੱਤੋਂ ਇਹ ਭਟਕ ਚੁੱਕਿਆ। ਪਰ ਨਾ, ਅਸੀਂ ਜਿਹੜੇ ਟਾਰਗੇਟ ਦੇ ਉੱਤੇ ਆ, ਜੋ ਅਸੀਂ ਲੋਕਾਂ ਮੂਹਰੇ ਸੱਚ ਲਿਆ ਕੇ ਰੱਖਣਾ, ਤੁਹਾਡੇ ਹੀ ਦਿੱਤੇ ਹੋਏ ਬਿਆਨ, ਤੁਹਾਡੇ ਹੀ ਬੰਦਿਆਂ ਦੇ ਦਿੱਤੇ ਹੋਏ ਬਿਆਨ ਲੋਕਾਂ ਦੇ ਵਿੱਚ ਅਸੀਂ ਕਿਹੜੇ ਹਿਸਾਬ ਨਾਲ ਸੁਣਾਉਣੇ ਨੇ ਜਾਂ ਲੋਕਾਂ ਨੂੰ ਕਿਹੜੇ ਹਿਸਾਬ ਨਾਲ ਦੱਸਣਾ ਸੀ ਵੀ ਭਾਈ ਇਹ ਕਿਵੇਂ ਪੈਰ ਪੈਰ ਦੇ ਉੱਤੇ ਇਹ ਬੰਦੇ ਝੂਠ ਬੋਲਦੇ ਨੇ, ਕੱਲੀ ਕੱਲੀ ਗੱਲ ਦੇ ਉੱਤੇ ਇਹਨਾਂ ਕੋਲ ਦੇਣ ਨੂੰ ਨਾ ਤਾਂ ਕੋਈ ਜਵਾਬ ਹੁੰਦਾ, ਨਾ ਕੋਈ ਇਹਨਾਂ ਕੋਲ ਤੱਥ ਹੁੰਦੇ ਨੇ, ਨਾ ਇਹਨਾਂ ਕੋਲ ਕੋਈ ਦਲੀਲਾਂ ਹੁੰਦੀਆਂ ਨੇ। ਫੇਕ ਆਈਡੀਆਂ ਬਣਾ ਬਣਾ ਕੇ ਆ ਕੇ ਜੋ ਵੀਡੀਓ ਬਣਾਉਂਦੇ ਆ ਜਾਂ ਕਿਤੇ ਕਿਸੇ ਟੌਪਿਕ ਦੇ ਉੱਤੇ ਬੋਲਦੇ ਆ, ਉੱਤੇ ਕਮੈਂਟ ਕਰੀ ਜਾਣੇ, ਪਰ ਸਾਨੂੰ ਉਹ ਚੀਜ਼ ਦਾ ਫਰਕ ਨਹੀਂ ਪੈਣਾ। ਆਜੋ ਮੁੜੀਏ ਆਪਾਂ ਆਪਣੇ ਪਹਿਲੇ ਵਿਸ਼ੇ ਦੇ ਉੱਤੇ ਗੱਲ ਕਰਨੀ ਆ ਮੈਂ Amritpal ਦੇ ਬਾਰੇ। ਪਹਿਲਾਂ ਬੜਾ ਮੀਡੀਆ ਦੇ ਵਿੱਚ ਰੌਲਾ ਪਿਆ ਵੀ ਭਾਈ 24 ਤਰੀਕ ਨੂੰ ਉਹ ਬਾਹਰ ਆ ਰਿਹਾ। ਇਹਨਾਂ ਦੇ ਜਿਹੜੇ ਬੰਦੇ ਜਿਹੜੇ ਸਪੋਰਟਰ ਨੇ ਇਹਨਾਂ ਦੇ, ਲਗਾਤਾਰ ਸਾਨੂੰ ਮੈਸੇਜ ਤੇ ਮੈਸੇਜ ਆ ਰਿਹਾ ਜੀ ਬੰਦਾ ਬਾਹਰ ਆ ਰਿਹਾ ਜੀ ਬੰਦਾ ਬਾਹਰ, ਹੁਣ ਕਰਿਓ ਗੱਲ, ਹੁਣ ਪੁੱਛਿਓ ਸਵਾਲ। 24 ਤਰੀਕ ਨਿਕਲ ਗਈ। ਉਹ ਤੋਂ ਬਾਅਦ ਹੁਣ ਜਿਹੜੀ ਤਰੀਕ ਫਾਈਨਲ ਹੋਈ ਆ ਉਹ 5 ਤਰੀਕ ਫਾਈਨਲ ਹੋਈ ਆ ਵੀ ਭਾਈ 5 ਤਰੀਕ ਨੂੰ ਬੰਦਾ ਬਾਹਰ ਆ ਰਿਹਾ। ਅਸੀਂ ਤੁਹਾਨੂੰ ਕਹਿੰਦੇ, ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹੁੰਦੇ ਭਾਈ ਜਿੱਦਣ ਦੀ ਉਹਨੇ ਵੋਟਾਂ ਜਿੱਤੀਆਂ ਨੇ, ਭਾਈ ਬਾਹਰ ਨਿਕਲੇ ਤਾਂ ਜੋ ਸਵਾਲ ਨੇ ਇਹਨਾਂ ਦੀਆਂ ਭੇਡਾਂ ਨੂੰ ਪੁੱਛਣ ਦੀ ਬਜਾਏ, ਕਿਉਂਕਿ ਇਹਨਾਂ ਦੀ ਭੇਡਾਂ ਕੋਲ ਨਾ ਤਾਂ ਦਲੀਲਾਂ ਨੇ, ਨਾ ਇਹਨਾਂ ਕੋਲ ਤੱਥ ਨੇ, ਨਾ ਇਹਨਾਂ ਦੇ ਅੰਦਰ ਕੋਈ ਏਦਾਂ ਦੀ ਚੀਜ਼ ਆ ਵੀ ਜਿਹਦੇ ਪਿੱਛੇ ਬੈਠ ਕੇ ਜਵਾਬ ਦੇ ਦੇਣ। ਇਹ ਜਿੰਨੀਆਂ ਗਾਲਾਂ ਜਿੰਨੀਆਂ ਕਢਾਉਣੀਆਂ ਕਢਾ ਲਓ, ਉਹ ਇਹ ਕੱਢ ਦਿੰਦੇ ਨੇ, ਜੋ ਇਹ ਜਿਹੜੀ ਚੀਜ਼ਾਂ 'ਚ ਇਹ ਮਾਹਿਰ ਨੇ। ਆਜੋ ਕਰੀਏ ਗੱਲ। ਇਹ ਤੁਸੀਂ ਕਿੰਨੇ ਬੰਦਿਆਂ ਨੇ ਸੁਣ ਲਿਆ ਹੋਣਾ ਜਿਹੜਾ ਬਿਆਨ ਰਾਜਦੇਵ ਖਾਲਸਾ ਦਾ ਬਿਆਨ ਆਇਆ, ਇੱਕ ਇੰਟਰਵਿਊ ਹੋ ਕੇ ਹਟੀ ਆ ਉਹਦੀ ਕੁੜੀ ਜਿਹੜੀ ਹਮਦਰਦ ਟੀਵੀ ਦੀ ਐਂਕਰ ਆ, ਕੁੜੀ ਦਾ ਨਾਮ ਖੁਸ਼ਬੂ ਕੁੜੀ ਦਾ ਨਾਮ ਆ। ਉਹਦੇ ਵਿੱਚ ਰਾਜਦੇਵ ਖਾਲਸਾ ਦਾ ਇੱਕ ਬਿਆਨ ਆਇਆ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਜਿਹੜਾ Amritpal ਆ ਵੀ ਉਹ ਸਹੁੰ ਨਹੀਂ ਚੱਕ ਸਕਦਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਜੇ ਇਹਨਾਂ ਨੇ ਤਰੀਕ ਦੱਸਤੀ ਸਹੀ ਬਿਲਕੁਲ, ਜਿਵੇਂ ਹੁਣ ਮੀਡੀਆ ਵਾਲੇ ਅੱਜ ਦੇ ਟਾਈਮ ਦੇ ਵਿੱਚ ਜਾਂ ਇਹਦੇ ਜਿਹੜੇ ਸਪੋਰਟਰ ਨੇ ਅੱਜ ਦੇ ਟਾਈਮ 'ਚ ਕਹਿ ਰਹੇ ਨੇ ਵੀ ਭਾਈ 5 ਤਰੀਕ ਨੂੰ ਉਹਨੇ ਸਹੁੰ ਚੱਕਣੀ ਆ, ਪਹਿਲਾਂ 24 ਨੂੰ ਚੁਕਾਉਂਦੇ ਸੀਗੇ, ਫਿਰ 5 ਨੂੰ ਚੁਕਾਉਂਦੇ ਸੀ। ਉਹ ਤੋਂ ਪਹਿਲਾਂ ਜਿਹੜੀ ਇਹਦੇ ਵਕੀਲ ਨੇ ਜਾਂ ਮੰਨ ਲਓ ਵੀ ਜਿਹੜੇ ਬੰਦਿਆਂ ਨੇ ਉਹਨੂੰ ਵੋਟਾਂ ਪਾਈਆਂ ਨੇ, ਉਹ ਇਹ ਵੀ ਕਹਿੰਦੇ ਹੁੰਦੇ ਸੀਗੇ ਵੀ ਭਾਈ ਅਸੀਂ ਵੋਟਾਂ ਪਾ ਕੇ ਜਿਤਾ ਕੇ ਉਹਨੂੰ ਬਾਹਰ ਕੱਢ ਲੈਣਾ। ਹਾਲਾਂਕਿ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਜਿਹੜੇ ਇਹਦੇ ਵਕੀਲ ਨੇ, ਜਿਹੜੀ ਇਹਦੀ ਟੀਮ Amritpal ਦੀ, ਉਹ ਕਚਹਿਰੀਆਂ ਕੋਰਟਾਂ ਦੇ ਵਿੱਚ ਘੱਟ ਰਹਿੰਦੀ ਆ, ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਰਹਿੰਦੀ ਆ। ਉਹਦਾ ਕਾਰਨ ਕੀ ਆ? ਕਿਉਂਕਿ ਇੱਕ ਤਾਂ ਪਿੰਡਾਂ ਦੇ ਜੋ ਮਤਲਬ ਯਾਨੀ ਕਿ ਸ਼ਹਿਰਾਂ ਦੇ ਜਿਹੜੇ ਲੋਕ ਨੇ, ਇੱਕ ਤਾਂ ਉਹਨਾਂ ਨੇ ਉਹ ਆਪਣੇ ਅੰਡਰ ਕੀਤੇ ਹੋਏ ਨੇ ਛੋਟੇ-ਮੋਟੇ ਕੇਸ, ਉਸ ਤੋਂ ਬਾਅਦ ਆਪਣੀ ਪਾਪੂਲਰਿਟੀ ਵਧਾਉਣ ਲਈ ਤੇ ਲੋਕਾਂ ਨੂੰ ਪਾਗਲ ਬਣਾਉਣ ਲਈ ਪੰਜਾਬ ਦੀ ਆਵਾਮ ਨੂੰ ਕਦੇ ਸੱਚ ਨਹੀਂ ਦੱਸਿਆ ਗਿਆ ਅੱਜ ਤੱਕ ਵੀ ਕੀ ਹੋਇਆ। ਮੈਂ ਜ਼ਿਆਦਾ ਗੱਲਾਂ ਘੱਟ ਕਰੂੰਗਾ, ਗੱਲ ਮੈਂ ਕਰੂੰਗਾ ਇਹਨਾਂ ਦੇ ਬਿਆਨ ਦਿੱਤੇ ਹੋਏ, ਕਿਵੇਂ ਇਹ ਪੈਰ ਦੇ ਉੱਤੇ ਆ ਕੇ ਮੁੱਕਰ ਜਾਂਦੇ ਨੇ ਵੀ ਭਾਈ ਅੱਜ ਹੋਰ ਕਦੇ, ਜਿਵੇਂ ਪੰਜਾਬੀ ਦੇ ਵਿੱਚ ਕਹਾਵਤ ਆ, ਚੋਲਾ ਚਿੜੀਏ ਪੀਲਾ ਚਿੜੀਏ ਮਰਜਾ ਚਿੜੀਏ, ਆਹ ਜਿਹੜੀ ਚੀਜ਼ ਆ ਨਾ ਇਹ ਲੋਕ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਦੋ ਜਿਹੜੇ ਆਪਣੇ ਲੋਕ ਨੇ ਆਪਣੇ ਪੰਜਾਬ ਦੇ ਨੇ, ਉਹ ਇਹਨਾਂ ਨੂੰ ਐਂ ਮੰਨ ਰਹੇ ਨੇ। ਜਾਂ ਤਾਂ ਮੈਂ ਕਿਉਂ ਕਹਿੰਦਾ ਉਹਨਾਂ ਵੀ ਪ੍ਰੋਬਲਮ ਸਿਰਫ ਸਾਗ ਦੀ ਆ, ਥੋੜਾ ਜਿਹਾ ਸਾਗ ਘਟਾ ਲਓ, ਸਾਗ ਘਟਾ ਲਓ, ਸਾਗ ਘਟਾ ਕੇ ਉਸ ਤੋਂ ਬਾਅਦ ਤੁਹਾਨੂੰ ਪ੍ਰੋਬਲਮਾਂ ਜਿਹੜੀਆਂ ਤੁਹਾਡੀਆਂ ਅੰਦਰਲੀ ਸੋਚਣ ਸ਼ਕਤੀ ਆ ਉਹ ਵੱਧ ਜਾਣੀ ਆ। ਵੱਧ ਹਰਿਆਲੀ ਖਾਧੀ ਵੀ, ਜੇ ਤੁਸੀਂ ਇਹ ਸੋਚਦੇ ਹੋ ਭਾਈ ਜਿਵੇਂ ਸਾਗ ਖਾ ਲਿਆ ਜਾਂ ਕੁਛ ਆਹ ਕੁਛ ਕਰ ਲਿਆ, ਵੱਧ ਹਰਿਆਲੀ ਖਾਧੀ ਵੀ ਸਰੀਰ ਲਈ ਨੁਕਸਾਨਦੇਹ ਹੋ ਸਕਦੀ ਆ। ਅੱਜ ਮੈਂ ਬਿਆਨ ਸੁਣਾਉਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕੱਲੀ ਕੱਲੀ ਗੱਲ ਟੌਪਿਕ ਦੇ ਉੱਤੇ ਆਪਾਂ ਗੱਲ ਕਰਾਂਗੇ, ਤੱਥਾਂ ਦੇ ਨਾਲ ਆਪਾਂ ਗੱਲ ਕਰਾਂਗੇ, ਪ੍ਰੂਫ ਦਿਖਾ ਕੇ ਗੱਲ ਕਰਾਂਗੇ। ਉਹਦਾ ਜਵਾਬ ਭੇਡਾਂ ਕੋਲ ਤਾਂ ਹੋਣਾ ਨਹੀਂ, ਕਿਉਂਕਿ ਇਹਨਾਂ ਭੇਡਾਂ ਨੂੰ ਜੇ ਅਸੀਂ ਜਵਾਬ ਪੁੱਛਦੇ ਹਾਂ ਫਿਰ ਉਹ ਜਵਾਬ ਨਹੀਂ ਦਿੰਦੀਆਂ, ਫਿਰ ਉੱਪਰ ਮੀਂਗਣਾ ਕਰ ਜਾਂਦੀਆਂ ਨੇ। ਉਹ ਮੀਂਗਣਾ ਕੀ ਹੁੰਦੀਆਂ ਨੇ ਜਿਹੜੀਆਂ ਆਪਣੇ ਕਮੈਂਟਾਂ ਦੇ ਵਿੱਚ ਆਉਂਦੀਆਂ ਨੇ। ਆਹ ਜੋ ਮੈਂ ਤੁਹਾਨੂੰ ਇੱਕ ਪਹਿਲਾ ਬਿਆਨ ਸੁਣਾਉਣਾ ਰਾਜਦੇਵ ਖਾਲਸੇ ਦਾ, ਫਿਰ ਮੈਂ ਦੂਜਾ ਸੁਣਾਉਂਗਾ, ਫਿਰ ਮੈਂ ਉਹ ਵੀ ਬਿਆਨ ਸੁਣਾਉਂਗਾ ਜਿਹਦੇ ਵਿੱਚ ਜਿਹੜੇ ਕਹਿੰਦੇ ਨੇ ਵੀ ਭਾਈ ਡਿਬਰੂਗੜ੍ਹ ਜੇਲ੍ਹ 'ਚ ਜਿਹੜੇ ਸਿੰਘ ਨੇ ਉਹ ਖੜੇ ਨੇ ਵੋਟਾਂ ਦੇ ਵਿੱਚ ਵੀ Amritpal ਨੇ ਖੜਾਏ ਨੇ, ਇਹਨਾਂ ਦੇ ਬੰਦਿਆਂ ਦੇ ਬਿਆਨ ਨੇ, ਇਹਨਾਂ ਦੇ ਬੰਦਿਆਂ ਦੇ ਬਿਆਨ ਨੇ। ਪਰ Amritpal ਦਾ ਵਕੀਲ ਰਾਜਦੇਵ ਖਾਲਸਾ ਉਹ ਡਾਇਰੈਕਟਲੀ ਮੁੱਕਰ ਗਿਆ, ਕਹਿੰਦਾ ਕਿਸੇ Amritpal ਨੇ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਬਣਦਾ ਹੈਗਾ, ਇਹ ਆਪਣੀ ਮਰਜ਼ੀ ਨਾਲ ਆਪ ਖੜੇ ਨੇ। ਹੁਣ ਭੇਡਾਂ ਇਹ ਤੋਂ ਕੀ ਅੰਦਾਜ਼ਾ ਲਾਉਣ? ਭੇਡਾਂ ਅੰਦਾਜ਼ਾ ਤੁਹਾਨੂੰ ਮੈਂ ਦੱਸਦਾ ਵੀ ਕੀ ਲੱਗਣਾ ਤੋਂ। ਇਹ ਤਾਂ ਹੁਣ ਸ਼ਰੇਆਮ ਸ਼ੋਅ ਹੋ ਗਿਆ ਵੀ ਜੋ ਡਿਬਰੂਗੜ੍ਹ ਦੇ ਵਿੱਚ ਨੇ ਉੱਥੇ ਇਕੱਲਾ ਸਿੰਗਲ ਇੱਕ Amritpal ਤੇ ਉਹਦਾ ਚਾਚਾ ਨਾਲ ਬਾਕੀ ਜਿਹੜੇ ਬੰਦੇ ਸੀ ਸਾਰੇ ਟੁੱਟ ਚੁੱਕੇ ਨੇ। ਇਹ ਅਸੀਂ ਬਹੁਤ ਪੁਰਾਣੀ ਲਾਈਵ ਦੇ ਵਿੱਚ ਆਪਣੇ ਕਹਿਤੇ ਸੀਗੇ, ਜਿੱਥੇ ਕਲਸੀ ਦੀ ਇੱਕ ਚਿੱਠੀ ਵੀ ਮੈਂ ਆਪਣੀ ਆਈਡੀ ਦੇ ਉੱਤੇ ਪਾਈ ਹੋਈ ਆ, ਜਿਹੜੇ ਬੰਦੇ ਨੇ ਨਹੀਂ ਪੜ੍ਹੀ ਉਹ ਜਾ ਕੇ ਪੜ੍ਹ ਲਿਓ। ਆ ਜੋ ਕਹਿੰਦਾ ਗੱਲਾਂ ਘੱਟ, ਬਿਆਨ ਆਪਾਂ ਸੁਣੀਏ ਇਹਨਾਂ ਦੇ ਵੀ ਕੀ ਕਹਿੰਦੇ ਨੇ, ਵੀ ਸ਼ੁਰੂਆਤ ਚ ਇਹਨਾਂ ਨੇ ਬਿਆਨ ਕੀ ਸੀਗੇ। ਪਹਿਲਾ ਬਿਆਨ ਮੈਂ ਸੁਣਾਉਂਗਾ ਵੀ Amritpal ਜਿਹੜੇ ਇਹ ਲੋਕ ਕਹਿ ਰਹੇ ਨੇ ਬਾਜੇ, ਪਹਿਲਾਂ ਆਪਾਂ ਮਖੂ ਦੀ ਇੰਟਰਵਿਊ ਸੁਣ ਲਈਏ। ਉਹ ਮੰਤਰੀ ਬਾਜੇਕੇ ਨਾਲ ਜਿਹੜਾ ਉਹਦਾ ਪਿਓ ਆ, ਮੰਤਰੀ ਬਾਜੇਕੇ ਦਾ ਜਿਹੜਾ ਪਿਓ ਆ ਪ੍ਰਧਾਨ ਮੰਤਰੀ ਦਾ, ਉਹਦੇ ਪਿਓ ਨਾਲ ਉਹ ਕਿਹੜੀ ਗੱਲ ਕਰ ਰਿਹਾ ਤੇ ਉਹ ਕਿਹੜਾ ਜਵਾਬ ਦੇ ਰਿਹਾ, ਆਜੋ ਕਰਾ ਸੁਣ ਲਈਏ। ਉਹ ਤੋਂ ਬਾਅਦ ਗੱਲ ਕਰਾਂਗੇ ਆਪਾਂ ਰਾਜਦੇਵ ਖਾਲਸਾ ਦੀ। ਆਜੋ ਕਰਾ ਮਖੂ ਵਾਲੀ ਇੰਟਰਵਿਊ ਸੁਣ ਲਈਏ ਪਹਿਲਾਂ।
ਹੈਲੋ,
ਉਹ
ਹਾਂਜੀ, ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਪਿਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਹਰਪ੍ਰੀਤ ਸਿੰਘ ਮਖੂ ਬੋਲ ਰਿਹਾ ਜੀ, ਪ੍ਰਾਈਮ punjab ਚੈਨਲ ਤੋਂ, ਚੜ੍ਹਦੀ ਕਲਾ ਚੋਂ।
ਚੜ੍ਹਦੀ ਕਲਾ ਚ ਜੀ।
ਜੀ ਬਾਪੂ ਜੀ, ਮੈਂ ਚੈਨਲ ਦੀ ਕਾਲ ਤੇ ਲੈਣਾ ਸੀ ਕਿਉਂਕਿ ਇੱਕ ਨਾ ਪੋਸਟ ਬੜੀ ਘੁੰਮ ਰਹੀ ਹੈ।
ਹਾਂਜੀ।
ਕਿ ਪ੍ਰਧਾਨ ਮੰਤਰੀ ਬਾਜੇਕੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਵੀ ਉਹ ਜਿਮਨੀ ਚੋਣ ਦੇ ਵਿੱਚ ਇਸ ਵਾਰੀ ਹਿੱਸਾ ਲੈਣਗੇ, ਇਲੈਕਸ਼ਨ ਲੜਨਗੇ ਐਮਐਲਏ ਦਾ।
ਹਾਂਜੀ। ਜੀ।
ਤੇ ਮੈਂ ਪੁੱਛਣਾ ਚਾਹੁੰਦਾ ਸਾਂ ਵੀ ਉਹ ਕਿਸੇ ਨੇ ਐਵੇਂ ਪੋਸਟ ਪਾ ਦਿੱਤੀ ਹੈ, ਸ਼ਰਾਰਤ ਹੋਈ ਹੈ ਜਾਂ ਸੱਚੀ ਮੁੱਚੀ ਇਲੈਕਸ਼ਨ ਲੜਨ ਦਾ ਪਲਾਨ ਕੀਤਾ ਗਿਆ ਤੁਹਾਡੇ ਵੱਲੋਂ?
ਨਹੀਂ, ਪਲਾਨ ਕੀਤਾ ਗਿਆ। bhai amritpal singh ਨੇ ਖਿਲਾਰੇ ਨੇ, ਬੰਦੇ ਖਿਲਾਰਨੇ ਨੇ। ਕਹਿੰਦੇ।
ਇਹ ਇੰਟਰਵਿਊ ਥੋੜੀ ਜਿਹੀ ਬੜੀ ਆ, ਪਰ ਮੈਂ ਪਹਿਲਾਂ ਸ਼ੁਰੂਆਤ ਨੂੰ ਸੁਣਾਤਾ ਵੀ ਬਾਪੂ ਜੀ ਕਹਿ ਰਹੇ ਨੇ ਵੀ ਭਾਈ Amritpal ਨੇ ਬੰਦੇ ਜਿਹੜੇ ਖੜਾਏ ਨੇ, ਜਿਹੜੇ ਮਤਲਬ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ punjab ਦੇ ਵਿੱਚ। ਆਜੋ ਹੁਣ ਸੁਣ ਲਈਏ Amritpal ਦੇ ਵਕੀਲ ਰਾਜਦੇਵ ਖਾਲਸੇ ਦਾ ਬਿਆਨ, ਇਹਦੇ ਉੱਤੇ ਉਹਨੇ ਕੀ ਬਿਆਨ ਦਿੱਤਾ, ਆਹ ਸੁਣ ਲਓ।
ਸਭ ਤੋਂ ਪਹਿਲਾਂ ਸਵਾਲ ਮੇਰਾ ਇਹ ਹੋਏਗਾ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਚੋਣ ਲੜਨ ਦਾ ਐਲਾਨ ਕੀਤਾ ਜਾ ਰਿਹਾ ਹੈ, ਜੋ Amritpal singh ਦੇ ਨਾਲ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਹੁਣ ਦਲਜੀਤ ਕਲਸੀ ਦੇ ਵੱਲੋਂ ਐਲਾਨ ਕੀਤਾ ਗਿਆ।
ਹਾਂਜੀ, ਇਹ ਜਿਹੜਾ ਹੈ ਮੇਰੀ ਬੜੀ ਵਿਸਤਾਰ ਦੇ ਨਾਲ ਗੱਲ ਹੋਈ ਸੀ ਭਾਈ ਸਾਹਿਬ ਦੇ ਨਾਲ ਤੇ punjab ਦੀਆਂ ਜਿਮਨੀ ਚੋਣਾਂ ਬਾਰੇ, ਤੇ ਉਹਨਾਂ ਨੇ ਕਿਹਾ ਸੀ ਵੀ ਅਜੇ ਤਾਂ ਇਹ ਫੈਸਲਾ ਲੈਣਾ ਹੈਗਾ ਵੀ ਆਪਾਂ ਨੂੰ ਜਿਮਨੀ ਚੋਣਾਂ ਜਿਹੜੀਆਂ ਹੈਗੀਆਂ ਉਹ ਲੜਨੀਆਂ ਚਾਹੀਦੀਆਂ ਨੇ ਜਾਂ ਨਹੀਂ ਲੜਨੀਆਂ ਚਾਹੀਦੀਆਂ।
ਜੀ। ਜੀ।
ਤੇ ਉਹ ਫੈਸਲਾ ਕਹਿੰਦੇ ਆਪਾਂ ਬੜੀ ਸੋਚ ਵਿਚਾਰ ਤੋਂ ਬਾਅਦ ਲੈਣਾ, ਤੇ ਭਾਈ ਸਾਹਿਬ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਕਿ ਜਿਮਨੀ ਚੋਣਾਂ ਜਿਹੜੀਆਂ punjab ਦੇ ਵਿੱਚ ਹੋਣ ਜਾ ਰਹੀਆਂ ਨੇ 4 ਸੀਟਾਂ ਤੇ, ਉਹਨਾਂ ਵਿੱਚ ਹਿੱਸਾ ਲੈਣਾ ਜਾਂ ਨਹੀਂ ਲੈਣਾ।
ਹੂੰ। ਹੂੰ।
ਤੇ ਮੁੱਢਲਾ ਤੇ ਬੁਨਿਆਦੀ ਕੰਮ ਤਾਂ ਇਹੀ ਹੈ ਪਹਿਲਾਂ ਵੀ ਇਹ ਫੈਸਲਾ ਕੀਤਾ ਜਾਵੇ ਕਿ ਜਿਮਨੀ ਚੋਣਾਂ ਦੇ ਵਿੱਚ ਭਾਗ ਲੈਣਾ ਜਾਂ ਨਹੀਂ ਲੈਣਾ।
ਹੂੰ।
ਤੇ ਉਮੀਦਵਾਰਾਂ ਦੇ ਐਲਾਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ ਜਾਂ ਉਮੀਦਵਾਰਾਂ ਦੇ ਐਲਾਨ ਕਰਨ ਦਾ ਕੋਈ ਤੁਕ ਨਹੀਂ ਬਣਦੀ, ਪਰੰਤੂ ਹਰੇਕ ਬੰਦੇ ਨੂੰ ਖੜਾ ਹੋਣ ਦਾ ਇਖਤਿਆਰ ਹੈ। ਜੇ ਕੋਈ ਆਪਣੀ ਨਿੱਜੀ ਹੈਸੀਅਤ ਦੇ ਵਿੱਚ ਖੜਾ ਹੋਣਾ ਚਾਹੁੰਦਾ ਹੈ ਤਾਂ ਉਸ ਦਾ ਐਲਾਨ ਉਹਦੇ ਪਰਿਵਾਰ ਵਾਲੇ ਕਰ ਰਹੇ ਨੇ ਤਾਂ ਉਹ ਕਰੀ ਜਾਣ, ਤੇ ਉਸ ਦੇ ਵਿੱਚ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਕਿਉਂਕਿ ਕੋਈ ਕਿਸੇ ਨੂੰ ਜਿਹੜਾ ਹੈ ਕੰਟੈਸਟ ਕਰਨ ਤੋਂ ਨਹੀਂ ਰੋਕ ਸਕਦਾ।
ਹੂੰ। ਹੂੰ। ਹੂੰ।
ਪਰੰਤੂ ਭਾਈ ਸਾਹਿਬ ਦੇ ਵੱਲੋਂ ਜਿਹੜੀ ਹੈਗੀ ਹੈ ਉਹ ਕਿਸੇ ਉਮੀਦਵਾਰ ਦੀ ਘੋਸ਼ਣਾ ਨਹੀਂ ਕੀਤੀ ਗਈ, ਨਾ ਕਿਸੇ ਨੂੰ ਕਿਹਾ ਗਿਆ।
ਇਹ ਵੀ ਮੇਰੀ ਆਈਡੀ ਦੇ ਉੱਤੇ ਪਾਈ ਪਈ ਆ, ਜਾ ਕੇ ਸੁਣ ਲਿਓ। ਬਾਕੀ ਕਹਿਣ ਦਾ ਮਤਲਬ ਮੇਰਾ ਕੀ ਆ, ਇੱਕ ਪਾਸੇ ਕਹਿ ਰਹੇ ਨੇ ਜੀ ਭਾਈ ਸਾਹਿਬ ਨੇ ਜਿਹੜੇ ਇਹਦੇ ਬੰਦੇ ਨੇ ਡਿਬਰੂਗੜ੍ਹ ਵਾਲੇ, ਉਹ ਚਾਹੇ ਮੰਤਰੀ ਪ੍ਰਧਾਨ ਮੰਤਰੀ ਹੋਵੇ, ਚਾਹੇ ਕਲਸੀ ਹੋਵੇ, ਚਾਹੇ ਦੋ ਚਾਰ ਹੋਰ ਹੋਣ, ਉਹ ਕਹਿ ਰਹੇ ਨੇ ਵੀ ਭਾਈ ਇਹਦੇ ਘਰ ਦੇ ਇਹਨਾਂ ਦੇ ਕਿ bhai amritpal ਨੇ ਐਲਾਨ ਕਰਤਾ। ਤੇ Amritpal ਦਾ ਵਕੀਲ ਰਾਜਦੇਵ ਖਾਲਸਾ ਕਹਿ ਰਿਹਾ ਵੀ ਸਾਡੇ ਵੱਲੋਂ, Amritpal ਵੱਲੋਂ ਕਿਸੇ ਬੰਦੇ ਦੀ ਕੋਈ ਘੋਸ਼ਣਾ ਨਹੀਂ ਕੀਤੀ ਗਈ ਹੈਗੀ, ਫਿਰ ਇਹ ਬਿਆਨ ਕਿਹੜੇ ਦੇ ਰਹੇ ਨੇ? ਇਹ ਸੀਗਾ ਪਹਿਲਾ ਤੱਥ। ਦੂਜੀ ਗੱਲ, ਭੇਡਾਂ ਦੱਸ ਦੇਣ ਬਾਈ, ਭੇਡਾਂ ਮੀਂਗਣਾ ਕਰ ਸਕਦੀਆਂ ਨੇ, ਮੈਂ ਕਹਿੰਦਾ ਸ਼ੁਰਿਆਮ ਮੀਂਗਣਾ ਕਰੋ, ਪਰ ਜਵਾਬ ਦੇ ਦਿਓ ਵੀ ਇਹਦਾ ਮਤਲਬ ਕੀ ਬਣਦਾ। ਆ ਜੋ ਸੁਣੀਏ ਹੁਣ ਦੂਜੀ ਗੱਲ।
ਦੂਜੀ ਗੱਲ ਮੈਂ ਤੁਹਾਨੂੰ ਸੁਣਾ ਦਵਾਂ ਸਹੁੰ ਵਾਲੀ ਗੱਲ ਦੇ ਉੱਤੇ, ਜਿਹੜੀ ਕਹਿੰਦੇ ਨੇ ਜੀ ਸਹੁੰ ਚੱਕਣੀ ਆ, 5 ਨੂੰ ਚੱਕਣੀ ਆ, 24 ਨੂੰ ਚੱਕੀ ਗਈ ਸੀ ਜਾਂ 1 ਨੂੰ ਕਰਨੀ ਆ, ਨਾ, ਉਹਦੇ ਵਿੱਚ ਵੀ ਰਾਜਦੇਵ ਖਾਲਸਾ ਕੀ ਬਿਆਨ ਦੇ ਰਿਹਾ, ਆਜੋ ਸੁਣ ਲਈਏ ਉਹ ਵੀ ਕਰਾਂ। ਉਹ ਤੋਂ ਬਾਅਦ ਆ ਪਹਿਲਾਂ ਮੈਂ ਤੁਹਾਨੂੰ ਸੁਣਾ ਦਵਾਂ ਵੀ ਜਿਹੜੀ ਆਪਣੀ ਨੈਸ਼ਨਲ ਮੀਡੀਆ, ਜਿਹੜੀ ਆਪਣੀ ਪੰਜਾਬ ਦੀ ਮੀਡੀਆ ਕਿਵੇਂ ਵਿਊ ਤੇ ਜਿਹੜੇ ਇਹਦੇ ਸਪੋਰਟਰ ਨੇ, ਜਿਹੜੇ ਇਹਨੂੰ ਫੋਲੋ ਕਰਦੇ ਨੇ Amritpal ਨੂੰ, ਉਹ ਕਿਵੇਂ ਵਿਊ ਇਕੱਠੇ ਕਰਦੇ ਨੇ। ਆਜੋ ਮਾੜਾ ਜਿਹਾ ਆਪਾਂ ਇੱਕ ਝਾਤ ਮਾਰ ਲਈ ਉਹ ਚੀਜ਼ ਦੇ ਉੱਤੇ, ਫਿਰ ਕਰਾਂਗੇ ਆਪਾਂ ਗੱਲਬਾਤ। ਆਜੋ।
ਆਪਾਂ ਤੁਹਾਨੂੰ ਦੱਸ ਦਈਏ ਕਿ Amritpal khdoor sahib ਤੋਂ ਜਿੱਤੇ ਐਮਪੀ ਸਹੁੰ ਚੁੱਕਣਗੇ 5 ਜੁਲਾਈ ਨੂੰ। ਕੇਂਦਰ ਸਰਕਾਰ ਇੰਤਜ਼ਾਮ ਕਰੇਗੀ, ਕੇਂਦਰ ਸਰਕਾਰ ਨੇ ਹੀ।
5 ਜੁਲਾਈ ਨੂੰ ਇਹ ਮੀਡੀਆ ਪ੍ਰਚਾਰ ਰਿਹਾ ਆਪਣਾ ਪੰਜਾਬ ਦੇ। 5 ਜੁਲਾਈ ਨੂੰ Amritpal, ਅੱਜ ਹੋ ਗਈ 3, ਕੱਲ੍ਹ ਨੂੰ 4, ਪਰਸੋਂ ਨੂੰ 5 ਵੀ ਸਹੁੰ ਚੱਕੂਗਾ। ਪਰ ਜਦ ਆਹ ਬਿਆਨ ਮੀਡੀਆ ਦੇ ਵਿੱਚ ਆ ਗਿਆ, ਰਾਜਦੇਵ ਖਾਲਸਾ ਇਹਦੇ ਬਾਰੇ ਕੀ ਜਵਾਬ ਦਿੰਦਾ, ਆਜੋ ਸੁਣ ਲਈਏ ਉਹ ਵੀ ਕਰਾਂ, ਉਹ ਤੋਂ ਬਾਅਦ ਕਰਾਂਗੇ ਗੱਲਬਾਤ ਆਪਾਂ।
ਵਾਹਿਗੁਰੂ ਜੀ ਕਾ। ਦੇਖੋ, bhai amritpal singh ਨੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ, ਉਹ ਡੀਸੀ ਅੰਮ੍ਰਿਤਸਰ ਨੂੰ ਭੇਜੀ ਸੀ। ਪਹਿਲਾਂ ਸੁਪਰਿੰਟੈਂਡੈਂਟ ਸੈਂਟਰਲ ਜੇਲ੍ਹ ਡਿਬਰੂਗੜ੍ਹ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ੍ਹ ਦੇ ਸੁਪਰਿੰਟੈਂਡੈਂਟ ਨੇ ਉਹ ਅੱਗੇ ਡੀਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਉਹ for necessary action. Home secretary Punjab the statement ਹੈ ਕਿ ਮੈਂ ਸਪੀਕਰ lok sabha ਪਾਰਲੀਮੈਂਟ ਜਿਹੜੀ ਆ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ ਪਾਰਲੀਮੈਂਟ ਦੇ lok sabha ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸਹੁੰ ਚੁਕਾਈ ਜਾਊ।
ਕੀ ਖਾਸ ਉਹ 'ਚ ਲਿਖਿਆ ਗਿਆ ਜੀ, ਤੁਹਾਡੀ ਜਾਣਕਾਰੀ ਹੋਊਗੀ ਕੀ ਐਪਲੀਕੇਸ਼ਨ 'ਚ?
ਐਪਲੀਕੇਸ਼ਨ 'ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ lok sabha ਦਾ khdoor sahib ਤੋਂ ਤੇ ਮੈਂਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਕਣੀ ਹੈ, ਮੈਂ ਸਹੁੰ ਚੱਕਣ ਲਈ ਤਿਆਰ ਹਾਂ ਤੇ ਸਹੁੰ ਚੱਕਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸ਼ਪਥ ਗ੍ਰਹਿਣ ਕਰ ਸਕਾਂ।
ਕਿਸ ਤਰ੍ਹਾਂ ਹੁਣ ਸਹੁੰ ਚੱਕਣ ਦੀ ਮਤਲਬ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਕਿ ਜਿਵੇਂ ਵੀਡੀਓ ਕਾਨਫਰੰਸ ਦੇ ਥਰੂ ਕਰਾਉਣਗੇ ਜਾਂ ਉੱਥੇ ਲਿਆ ਕੇ ਸਹੁੰ ਚੱਕਣ ਦੀ ਗੱਲ? ਮੈਨੂੰ
ਨਹੀਂ ਜੀ, ਉਹ ਤਾਂ ਐਬਸੋਲੂਟਲੀ ਹੋ ਹੀ ਨਹੀਂ ਸਕਦਾ। ਵੀਡੀਓ ਕਾਨਫਰੰਸ ਰਾਹੀਂ ਜਾਂ ਸੁਪਰਡੈਂਟ ਦੇ ਰਾਹੀਂ ਉਹ ਤਾਂ ਗੱਲ ਹੈ ਹੀ ਨਹੀਂ। ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸਹੁੰ ਚੱਕਣੀ ਹੈ, ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚੁਕਾਈ ਜਾ ਸਕਦੀ ਹੈ। ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਕਿ ਉਹ ਸਹੁੰ ਚੁਕਾਊਗਾ ਜਾਂ ਕੋਈ ਪਲੇਸ ਬਦਲਿਆ ਜਾਂਦਾ ਹੋਵੇ। ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਹੈ ਉਹ ਸਪੀਕਰ ਰਹੂਗਾ।
ਕੋਈ ਅੱਗੇ ਕੋਈ ਗੱਲ ਚੱਲੀ ਅੱਗੇ ਲਿਆਉਣ ਦੀ, ਕਦੋਂ ਸਹੁੰ ਚੁਕਾਈ ਜਾਊਗੀ ਜੀ?
ਨਹੀਂ, ਦੇਖੋ, ਬਿਲਕੁਲ ਨਹੀਂ। ਇਹ ਤਾਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸਹੁੰ ਚੁਕਾਉਣੀ ਮੈਂਡੇਟਰੀ ਹੈ। 25 ਜੂਨ ਤੋਂ 60 ਦਿਨ ਸ਼ੁਰੂ ਹੋਣਗੇ। ਜਿਹੜੀ ਆਰਟੀਕਲ 101 ਹੈ ਕਨਸਟੀਟਿਊਸ਼ਨ ਆਫ ਇੰਡੀਆ ਦੀ, ਉਹਦੇ 'ਚ ਮੈਂਡੇਟਰੀ ਪ੍ਰੋਵੀਜ਼ਨ ਹੈ ਤੇ ਸਪੀਕਰ ਇਸ ਨੂੰ ਟਾਲ ਨਹੀਂ ਸਕਦਾ, ਸਹੁੰ ਚੁਕਾਈ ਜਾਊ। ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸਪੀਕਰ, ਕਿਉਂਕਿ ਸਪੀਕਰ ਸਹੁੰ ਚੁਕਾਉਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮਸ਼ਵਰਾ ਕਰਦਾ ਹੁੰਦਾ ਹੈ। ਉੱਥੇ ਉਹ ਕਹਿਣਗੇ ਕਿ ਸ਼ਾਇਦ ਇਹਨੂੰ ਜਨਤਕ ਨਾ ਕੀਤਾ ਜਾਵੇ, ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ। ਇਸ ਲਈ ਜਨਤਾ ਨੂੰ ਰੋਕਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ। ਉਹ ਸੀਕਰੇਟ ਤਰੀਕੇ ਦੇ ਨਾਲ ਗੁਪਤ ਤੌਰ ਤੇ।
ਇਹ ਵੀ ਜਿਹੜੀ ਇੰਟਰਵਿਊ ਆ ਬਹੁਤ ਬੜੀ ਆ, ਜੇ ਇਹ ਵੀ ਸੁਣਾਉਣ ਤੇ ਆ ਗਏ ਤਾਂ ਟਾਈਮ ਸਾਰਾ ਬਰਬਾਦ ਇੰਟਰਵਿਊ ਦੇ ਉੱਤੇ ਹੋਣਾ, Live ਲੰਬੀ ਬਹੁਤ ਬਣ ਜਾਣੀ ਆ। ਇੱਕ ਪਾਸੇ ਮੀਡੀਆ ਵਾਲੇ ਕਹੀ ਜਾਂਦੇ ਨੇ, ਇਹਦੇ ਸਪੋਰਟਰ ਕਹੀ ਜਾਂਦੇ ਨੇ 24 ਨੂੰ ਸਹੁੰ ਚੁਕਾਊ, 5 ਨੂੰ ਸਹੁੰ ਚੁਕਾਊ। ਇਹਦਾ ਵਕੀਲ ਕਹੀ ਜਾਂਦਾ ਵੀ ਭਾਈ ਇਹਨਾਂ ਨੇ ਜਿਹੜੀ ਡੇਟ ਆ ਇਹ ਪਬਲਿਸ਼ ਨਹੀਂ ਕਰਨੀ। ਇਹਦਾ ਕਾਰਨ ਕੀ ਬਣਿਆ? ਕਾਰਨ ਦੱਸ ਰਿਹਾ ਵਕੀਲ ਸਾਹਿਬ ਵੀ ਹੋ ਸਕਦਾ ਵੀ ਉੱਥੇ ਭੀੜ ਭੜੱਕਾ ਹੋ ਜਾਵੇ। ਹੁਣ ਇੱਥੇ ਸਾਡਾ ਇੱਕ ਸਵਾਲ ਆ ਭੀੜ ਭੜੱਕੇ ਦੀ, ਉਹ ਵੀ ਪਾਰਲੀਮੈਂਟ ਦੇ ਮੂਹਰੇ ਜਿੱਥੇ ਸਹੁੰ ਚੱਕਣੀ ਆ। ਜਿਹੜੇ ਬੰਦੇ, ਜਿਹੜੀ ਸਟੇਟ ਇੰਡੀਆ ਬੜੀ ਫੌਜ ਲਾ ਕੇ Amritpal ਨੂੰ ਫੜ ਸਕਦੀ ਆ, ਜਾਂ ਮਤਲਬ ਪੂਰੀ ਪੂਰੀ ਪੁਲਿਸ ਫੋਰਸ ਨਾਲ ਆਪਣੇ ਮਿਲਟਰੀ ਲਾ ਕੇ Amritpal ਨੂੰ ਜਾਂਦੇ ਨੇ ਚੱਕਿਆ ਸੀਗਾ। ਜਦ ਜਿਹੜੀ ਇਹ ਭੀੜ ਭੜੱਕੇ ਦੀ ਗੱਲ ਕਰਦੇ ਨੇ, Amritpal ਹੋਣੀ ਗੱਡੀ 'ਚ Live ਹੋ ਕੇ ਕਹਿੰਦੇ ਨੇ ਵੀ ਆ ਜਾਓ, ਆਹ ਸਾਡੀ ਪੋਜੀਸ਼ਨ ਆ, ਵੀ ਸਾਨੂੰ ਚੱਕਣ ਲੱਗੇ ਹੋਏ ਨੇ। ਉਦੋਂ ਭੀੜ ਭੜੱਕਾ ਇਕੱਠਾ ਨਹੀਂ ਹੋਇਆ। ਅੱਜ ਵੀ ਮੈਂ ਕਹਿ ਰਿਹਾ ਵੀ ਭਾਈ ਜਿਹੜਾ 4.5 ਲੱਖ ਜਾਂ 0.75 ਲੱਖ ਤੁਸੀਂ ਵੋਟ ਕਹਿੰਦੇ ਹੋ, 4.75 ਲੱਖ ਵੋਟ ਪਈ ਆ Amritpal ਨੂੰ, ਸਾਰੇ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਜਾਓ, ਜਾ ਕੇ ਪਾਰਲੀਮੈਂਟ ਬਲੌਕ ਕਰ ਲਓ। ਜੇ ਤੁਹਾਡੇ 'ਚ ਜ਼ਮੀਰ, ਤੁਹਾਡੇ 'ਚ ਅਣਖ ਨਾਂ ਦਾ 1% ਵੀ ਕਣ ਹੈ ਨਾ, ਜੇ ਤੁਸੀਂ Amritpal ਨੂੰ ਦਿਲ ਤੋਂ ਪਿਆਰ ਕਰਦੇ ਹੋ, ਆਪਣੇ ਆਪ ਨੂੰ ਉਹਦੇ ਸਪੋਰਟਰ ਕਹਿੰਦੇ ਹੋ ਵੀ ਅਸੀਂ ਉਹਦੇ ਸਪੋਰਟਰ ਹਾਂ, ਲਾਹਨਤ ਆ ਤੁਹਾਡੇ ਤੇ ਸਪੋਰਟਰਾਂ ਤੇ ਇਹੋ ਜਿਹਿਆਂ ਤੇ ਜਿਹੜੇ ਆਪਣੇ ਕੰਮਕਾਰ ਛੱਡੋ, ਜਾ ਕੇ ਪਾਰਲੀਮੈਂਟ ਦੇ ਮੂਹਰੇ ਬਲੌਕ ਕਰੋ ਸਾਰਾ ਕੁਝ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਵੀ ਭਾਈ 4.5 ਲੱਖ ਬੰਦਾ ਉੱਥੇ ਪਾਰਲੀਮੈਂਟ ਦੇ ਮੂਹਰੇ ਬਲੌਕ ਕਰੀ ਖੜਾ, ਉਹਨਾਂ ਨੇ ਆਪਣੇ ਐਮਪੀ ਨੂੰ ਸਹੁੰ ਚੁਕਾਉਣੀ ਹੈ। ਹੈ ਤੁਹਾਡੇ 'ਚ ਜ਼ਮੀਰ ਨਾਂ ਦਾ ਕੋਈ ਕਣ ਤੁਹਾਡੇ 'ਚ ਹੈ? ਆ ਸੌਦਾ ਤੁਹਾਡੇ ਤੋਂ ਕੋਈ ਮੂਹਰੇ ਆ ਬੈਠ ਕੇ ਫੇਸਬੁੱਕ ਦੇ ਉੱਤੇ ਮਗਜੌੜ ਮਾਰੀ ਜਾਂਦੇ ਹੋ, ਕਦੇ ਤੁਸੀਂ ਕਿਸੇ ਹੋਰ ਨੂੰ ਟਾਰਗੇਟ ਕਰ ਦਿੰਦੇ ਹੋ, ਜੇ ਸਾਡੇ ਵਰਗਾ ਸਵਾਲ ਪੁੱਛਦਾ ਕਦੇ ਹੋਰ ਨੂੰ ਟਾਰਗੇਟ ਕਰ ਦਿੰਦੇ ਹੋ। ਤੁਹਾਡੇ ਕੋਲ ਲਾਈਕ ਤੇ ਵਿਊ ਲੈਣ ਤੋਂ ਬਿਨਾਂ Amritpal ਦੇ ਨਾਂ ਦੇ ਕੋਲ ਤੁਹਾਡੇ ਕੋਲ ਕੋਈ ਵਜੂਦ ਤੁਹਾਡਾ ਹੈ? ਹਾਂ ਜਾਂ ਨਾ 'ਚ ਜਵਾਬ ਦੇ ਦਿਓ। ਹੁਣ ਆ ਜਾਈਏ ਆਪਾਂ ਪ੍ਰਧਾਨ ਮੰਤਰੀ ਵੱਜ ਕੇ ਦੇ ਮੁੰਡੇ ਦੇ ਉੱਤੇ। ਉਹਦੇ ਮੁੰਡੇ ਦਾ ਇੱਕ ਇੰਟਰਵਿਊ ਆਇਆ ਸੀਗਾ। ਹੁਣ ਪੁਲਿਸ ਵਾਲੇ ਆਪਣੇ ਜੋ, ਸੌਰੀ ਪੁਲਿਸ ਵਾਲੇ ਨਿਕਲ ਗਿਆ, ਜੋ ਆਪਣੇ ਪੱਤਰਕਾਰ ਨੇ ਇਹਨਾਂ ਨੂੰ ਅੱਜ ਕੱਲ ਅਸਲ ਹਨਾ ਜਿਵੇਂ ਕਹਿੰਦੇ ਵੀ ਦੇਸ਼ ਦਾ, punjab ਦਾ ਬੇੜਾ ਗਰਕ ਕਿਵੇਂ ਹੋਇਆ, ਰਹਿੰਦਾ ਖੂੰਹਦਾ ਬਲੌਗਰਾਂ ਨੇ ਕਰਤਾ ਸੀਗਾ ਤੇ ਉੱਦਾਂ ਪੱਤਰਕਾਰ ਜਿਹੜੇ ਬੰਦੇ ਨੇ, ਇਹਨਾਂ ਨੇ ਪੰਜਾਬ ਦਾ, ਖਾਸ ਕਰ ਪੰਜਾਬ ਦੀ ਆਵਾਮ ਦਾ, ਲੋਕਾਂ ਦਾ ਬੇੜਾ ਗਰਕ ਇਹਨਾਂ ਨੇ ਪੱਤਰਕਾਰਾਂ ਨੇ ਕੀਤਾ। ਆ ਜੋ ਕਹਿੰਦਾ ਇੱਕ ਪੱਤਰਕਾਰ ਉਹ ਮੁੰਡੇ ਦਾ ਇੰਟਰਵਿਊ ਲੈਣ ਗਿਆ, ਛੋਟੇ ਦਾ, 14 ਸਾਲ ਦੀ ਉਹਦੀ ਉਮਰ ਆ। ਉਹ ਪਹਿਲਾਂ ਉਹ ਬਿਆਨ ਕੀ ਦੇ ਰਿਹਾ, ਉਹ ਤੋਂ ਬਾਅਦ ਉਹਨੂੰ ਇਹੋ ਜਿਹਾ ਕਿਹੜਾ ਬੰਦਾ ਮਿਲ ਗਿਆ, ਹੋ ਸਕਦਾ ਵੀ ਰਾਜਦੇਵ ਖਾਲਸੇ ਨੇ ਕੁਝ ਕਿਹਾ ਹੋਵੇ, ਹੋ ਸਕਦਾ ਵੀ ਸਰਕਾਰ ਨੇ ਕੁਝ ਕਿਹਾ ਹੋਵੇ, ਵੀ ਉਹ ਆਪਣੇ ਬਿਆਨਾਂ ਤੋਂ ਪਲਟ ਗਿਆ। ਆਜੋ ਸੁਣੀਏ। ਪਹਿਲਾਂ ਕਹਿੰਦਾ ਸੀਗਾ ਵੀ ਮੇਰੇ ਪਿਓ ਦੇ ਇੱਕ ਹਫ਼ਤੇ 'ਚ 4-5 ਵਾਰ ਫੋਨ ਆਉਂਦਾ ਮੈਨੂੰ, ਅਸੀਂ ਉਹਦੇ ਨਾਲ ਫੋਨ ਤੇ ਗੱਲ ਕਰਦੇ ਹਾਂ। ਦੂਜੇ ਬਿਆਨ ਦੇ ਵਿੱਚ ਉਹ ਕਹਿੰਦਾ ਸਰਕਾਰ ਨੇ ਫੋਨ ਕਰਾਉਣੇ ਬੰਦ ਕਰਤੇ। ਹੁਣ ਮੈਨੂੰ ਜਾਂ ਤਾਂ ਇਹ ਹੋਵੇ ਵੀ ਭਾਈ ਜਿੱਦਣ ਮੈਂ ਵੀਡੀਓ ਪਾ ਦਿੰਦਾ, Live ਕਰ ਦਿੰਦਾ, ਉਹਦੇ ਵਿੱਚ ਇਹ ਕਹਿ ਦਿੰਦੇ ਨੇ ਵੀਡੀਓ ਦੇਖ ਕੇ ਵੀ ਭਾਈ ਇਹਨਾਂ ਨੇ ਕੋਈ ਚੀਜ਼ ਫੜ ਲਈ ਸਾਡੀ, ਜਾਂ ਤਾਂ ਬਿਆਨ ਬਦਲ ਦੋ, ਨਹੀਂ ਫਿਰ ਗਾਹਾਂ ਜਾ ਕੇ ਇਹਦਾ ਪੰਗਾ ਪੈ ਜਾਣਾ। ਆਜੋ ਸੁਣੀਏ ਉਹਦੇ ਮੁੰਡੇ ਦੇ ਬਿਆਨ, ਉਹ ਕੀ ਕਹਿੰਦਾ। ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਨੂੰ ਸਿਰਫ ਇਹਨਾਂ ਦੇ ਬਿਆਨਾਂ ਤੇ ਪ੍ਰੋਬਲਮ ਆ, ਜੋ ਇਹ ਲੋਕਾਂ ਮੂਹਰੇ ਆ ਕੇ ਝੂਠ ਬੋਲਦੇ ਨੇ ਉਹਨਾਂ ਤੇ ਪ੍ਰੋਬਲਮ ਆ। ਆਪਣੇ ਹੀ ਲੋਕਾਂ ਦੇ ਮੂਹਰੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ, ਉਹਨਾਂ ਮੂਹਰੇ ਆ ਕੇ ਝੂਠ ਬੋਲਦੇ ਨੇ। ਸੱਚ ਬੋਲੋ, ਸੱਚ ਦੇ ਪਿੱਛੇ ਤੁਹਾਡੇ ਤੇ ਕੋਈ ਵੀਡੀਓ ਨਹੀਂ ਪਊਗੀ। ਜਿੱਦਣ ਤੁਸੀਂ ਝੂਠ ਬੋਲੋਗੇ ਉਹਨੂੰ ਸੱਚ ਕਰਨ ਅਸੀਂ ਆਵਾਂਗੇ ਜ਼ਰੂਰ। ਆਜੋ ਸੁਣ ਲਈਏ ਪ੍ਰਧਾਨ ਮੰਤਰੀ ਦੇ ਮੁੰਡੇ ਦੇ ਬਿਆਨ ਕੀ ਕਹਿੰਦਾ ਉਹ। ਇਹ ਆ ਸੁਣ ਲਓ ਪਹਿਲਾ ਬਿਆਨ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਦਾ ਕੱਲ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਸੀਗੇ ਕਿ ਚੋਣਾਂ ਲੜਾਂਗੇ, ਤੂੰ ਵੀਡੀਓ ਪਾ ਦੇ, ਜੇ ਸੰਗਤਾਂ ਦਾ ਪਿਆਰ ਰਿਹਾ ਚੋਣਾਂ ਜ਼ਰੂਰ ਲੜਨਗੇ। ਤੇ ਅਜੇ ਘਰੇ ਮਤਲਬ ਫੈਮਿਲੀ ਨਾਲ ਗੱਲ ਚੱਲਦੀ ਪਈ ਏ ਤੇ ਉੱਥੇ ਮਤਲਬ ਜੇਲ੍ਹ 'ਚ bhai amritpal singh ਜੀ ਨਾਲ ਗੱਲ ਚੱਲਦੀ ਪਈ। ਜਦੋਂ ਉਹਨਾਂ ਨੇ ਸਾਨੂੰ ਦੱਸਤਾ, ਉਹਨਾਂ ਨੇ ਪਰਸੋਂ ਫੋਨ ਲਾ ਕੇ ਸਾਨੂੰ ਦੱਸ ਦੇਣਾ ਹੈ, ਅਸੀਂ ਚੌਥ ਵੀਡੀਓ ਪਾ ਕੇ ਸਾਰੀਆਂ ਸੰਗਤਾਂ ਨੂੰ ਦੱਸ ਦਾਂਗੇ ਚੋਣ ਲੜਨੇ ਆ ਕਿ ਨਹੀਂ।
ਇਹ ਵੀ ਵੀਡੀਓ ਬਾਅਦ ਚ ਮੈਂ ਉੱਪਰ ਲੋਡ ਕਰ ਦੂੰਗਾ, ਕਿਉਂਕਿ ਜੇ ਵੀ ਦਿਖਾਉਣ ਲੱਗੇ ਟਾਈਮ ਲੰਬਾ ਹੋ ਜਾਣਾ। ਇਹਦਾ ਮੁੰਡਾ ਬਾਰ-ਬਾਰ ਇਹੀ ਵੀਡੀਓ 'ਚ ਕਹਿੰਦਾ ਵੀ ਸਾਨੂੰ ਫੋਨ ਆਉਂਦਾ, ਸਾਨੂੰ ਫੋਨ ਆਉਂਦਾ, ਚੌਥੇ ਆਇਆ, ਪੰਜਵੇਂ ਆਇਆ, ਰੋਜ਼ ਆਉਂਦਾ, ਇਹ ਸਾਰਾ ਕੁਝ ਕਹਿ ਰਿਹਾ। ਪਰ ਇਹ ਵੀਡੀਓ ਤੋਂ ਬਾਅਦ ਇੱਕ ਨਵੀਂ ਵੀਡੀਓ ਆਈ ਆ ਮੁੰਡੇ ਦੀ ਤੇ ਉਹਦੇ ਵਿੱਚ ਇਹਦੇ ਬਿਆਨ ਕੀ ਹੋ ਗਏ, ਆਜੋ ਸੁਣ ਲਈਏ।
ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾ ਜੀ ਹੋਇਆ, ਇੰਨੀ ਵੋਟ ਥੋੜੀ ਪੈਣ ਲੱਗੀ।
ਮਾੜਾ ਜਿਹਾ ਉੱਚੀ ਕਰ ਲਈਏ।
6-7 ਲੱਖ ਪੈਣਗੇ।
ਤੁਹਾਡੀ ਹੋਈ ਗੱਲ ਆਪਣੇ ਪਿਤਾ ਜੀ ਨਾਲ?
ਨਹੀਂ, ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਣ ਦਿੰਦੇ ਕਿ ਸਰਕਾਰਾਂ।
ਲਓ ਜੀ, ਇਹ ਚ ਕਹਤਾ ਨਵੀਂ ਇੰਟਰਵਿਊ ਆ, ਕਹਿੰਦੇ ਜੀ ਪਿਤਾ ਜੀ ਦਾ ਸਰਕਾਰਾਂ ਫੋਨ ਹੀ ਨਹੀਂ ਆਉਣ ਦਿੰਦੇ। ਹੁਣ ਜਾਂ ਤਾਂ ਮੈਨੂੰ ਕਲੀਅਰ ਕਰ ਦੇਣ, ਫਿਰ ਮੈਂ ਜੇ ਮੇਰੇ ਵਰਗਾ ਕੇ ਸਵਾਲ ਪੁੱਛਦਾ ਇੱਥੇ ਆ ਕੇ ਬੈਠ, ਕਿਉਂਕਿ ਭੇਡਾਂ ਬੋਲਦੀਆਂ ਨੇ, ਮੀਂਗਣਾ ਵੀ ਕਰਦੀਆਂ ਨੇ, ਪਰ ਉਹਨਾਂ ਦੇ ਅੰਦਰ ਇੰਨੀ ਤੜ ਨਹੀਂ ਹੈਗੀ, ਇੰਨੇ ਗਟਸ ਨਹੀਂ ਹੈਗੇ ਵੀ ਆ ਕੇ ਉਹ ਸਵਾਲ ਪੁੱਛ ਸਕਣ। ਸਹੁੰ ਦੀ ਗੱਲ ਕਰ ਲਈਏ, ਸਹੁੰ ਗੁਪਤ ਰੱਖਣੀ ਆ, ਲੋਕਾਂ ਨੂੰ ਫੁੱਦੂ ਬਣਾਉਣਾ ਵੀ ਭਾਈ ਸਹੁੰ ਚੱਕੀ ਗਈ। ਇਹ ਸਾਲਾ ਸਹੁੰ ਆ ਕਿ ਗੁਰਦੁਆਰੇ ਦੇ ਬੇਲ ਦੇ ਭਾਂਡੇ ਨੇ ਵੀ ਜਿਹੜੇ ਭਾਈ ਗੁਪਤ ਕਰਕੇ ਦੇਣੇ ਨੇ, ਵੀ ਜਿਹਦੇ ਘਰੇ ਰਹਿ ਗਏ ਰਹਿ ਗਏ, ਲੋਕਾਂ ਦੇ ਮੂਹਰੇ ਦਿਖਾਓ। ਫੇਰ ਇੱਕ ਮੈਨੂੰ ਫੋਨ ਆਉਂਦਾ ਇੰਗਲੈਂਡ ਤੋਂ, ਕੱਲ ਮੈਂ ਉਹਦੇ ਨਾਲ ਗੱਲ ਕਰਦਾ ਸੀਗਾ ਇਹ ਟੌਪਿਕ ਦੇ ਉੱਤੇ, Amritpal ਦੇ ਉੱਤੇ। ਉਹ ਕਹਿੰਦੇ ਅਸੀਂ ਤੇਰੇ ਨਾਲ ਆ ਸਾਰੇ ਵੀ, ਪਰ ਅਸੀਂ ਵੀਡੀਓ ਦੇ ਵਿੱਚ ਨਹੀਂ ਬੋਲ ਸਕਦੇ ਕਿਉਂਕਿ ਸਾਡੀ ਪ੍ਰੋਬਲਮ ਆ, ਕਿਉਂਕਿ ਅਸੀਂ ਬਹੁਤ ਤਕੜੇ ਸਪੋਰਟਰ ਆ ਖਾਲਿਸਤਾਨ ਦੇ, ਵੀ ਸਾਨੂੰ ਪਤਾ ਵੀ Amritpal ਨੇ ਕੰਮ ਗਲਤ ਕੀਤਾ, ਪਰ ਅਸੀਂ ਇਹ ਬੋਲ ਨਹੀਂ ਸਕਦੇ ਕਿਉਂਕਿ ਸਾਡਾ ਮਜ਼ਾਕ ਉਡੂਗਾ ਜੇ ਅਸੀਂ ਜੇ ਬੋਲਾਂਗੇ। ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, Live ਤੁਸੀਂ ਮੇਰੀ ਦੇਖਦੇ ਹੋ, ਮਜ਼ਾਕ ਤਾਂ ਤੁਹਾਡਾ ਉਦਣ ਹੀ ਉੜ ਗਿਆ ਸੀਗਾ ਜਿੱਦਣ Amritpal ਉਹਦੇ ਆਲੇ ਦੁਆਲੇ 10 ਗਨਮੈਨ ਫਿਰਦੇ ਹੁੰਦੇ ਸੀਗੇ ਬੰਦੂਕਾਂ ਚੱਕੀ। ਸੁਣ ਲਓ ਧਿਆਨ ਨਾਲ ਮੇਰੀ ਗੱਲ, 10 ਮੈਨ ਉਹਦੇ ਆਲੇ ਦੁਆਲੇ ਬੰਦੂਕਾਂ ਚੱਕੀ ਫਿਰਦੇ ਹੁੰਦੇ ਸੀਗੇ।
ਐਡੀ ਐਡੀਆਂ ਲੰਬੀ ਲੰਬੀਆਂ ਬੰਦੂਕਾਂ ਹੱਥ 'ਚ ਫੜੀਆਂ ਹੋਈਆਂ। ਉਦਣ ਹੀ ਤੁਹਾਡਾ ਮਜ਼ਾਕ ਉੜ ਗਿਆ ਸੀ ਜਿੱਦਣ ਉਹ ਚਪਲੀਆਂ ਛੱਡ ਕੇ ਭੱਜਿਆ ਸੀਗਾ। ਆਪਣੇ ਸਾਥੀ ਉਹਦੇ ਚੱਕੇ ਗਏ ਸੀਗੇ, 17-18 ਦਿਨ ਉਹ ਬੰਦਾ ਗਾਇਬ ਰਿਹਾ। ਉਦਣ ਹੀ ਤੁਹਾਡਾ ਮਜ਼ਾਕ ਉੜ ਗਿਆ ਸੀ। ਖਾਲਿਸਤਾਨ ਦੇ ਉਰੇ ਕਹਿੰਦੇ ਵੀ ਸਿਰ ਦੇਣ ਨੂੰ ਤਿਆਰ ਹੋ, ਸਿਰ ਦੇਣ ਨੂੰ ਤਿਆਰ ਹੋ, ਮਰ ਜਾਂਗੇ, ਮਾਰ ਦਾਂਗੇ, ਆਹ ਕੁਛ ਕਰ ਦਾਂਗੇ। ਉਦਣ ਹੀ ਤੁਹਾਡਾ ਮਜ਼ਾਕ ਉੜ ਗਿਆ ਸੀਗਾ। ਜਿਹੜਾ ਕਹਿੰਦਾ ਸੀ ਸੰਵਿਧਾਨ ਨੂੰ ਮੰਨਦਾ ਨਹੀਂ ਸੀਗਾ, ਅੱਜ ਉਹ ਆਪਣੀਆਂ ਚਿੱਠੀਆਂ ਭੇਜ ਰਿਹਾ ਰਾਸ਼ਟਰਪਤੀ ਨੂੰ, I am Amritpal, ਮੈਂ ਸਹੁੰ ਚੱਕਣ ਲਈ ਤਿਆਰ ਹਾਂ। ਸਹੁੰ ਚੱਕਣ ਨੂੰ ਉਹ ਇੰਨਾ ਉਤਾਵਲਾ ਹੋ ਰਿਹਾ, ਜਿਵੇਂ ਮੰਨ ਲਓ ਵੀ ਕਿਸੇ ਨੂੰ ਮਤਲਬ ਜਾਣੀ ਕਿ ਜਿਵੇਂ ਥੱਲੇ ਗਿਰੀ ਹੁੰਦੀ, ਜਿਵੇਂ ਆਪਣੇ ਛੋਟੇ ਛੋਟੇ ਜਿਹੇ ਜਵਾਕ ਨਾ ਜਾਂ ਪਿੱਛੇ ਖੜ ਕੇ ਡੋਲੀ ਵਾਲੀ ਕਾਰ ਦੇ ਉੱਤੇ ਜੇ ਭਾਨ ਨਹੀਂ ਮਾਰ ਦਿੰਦੇ ਸੀਗੇ, ਜਿਵੇਂ ਨਾਲੀ 'ਚ ਪੈਸੇ ਕੱਢ ਦਿੰਦੇ ਨੇ, ਉਹ ਕੰਮ ਲਈ ਉਹ ਤਿਆਰ ਹੋ ਰਿਹਾ ਪੂਰਾ ਆਪਣੇ ਮੂੰਹ ਨਾਲ ਆਪ। ਹੁਣ ਆ ਜਾਓ ਮੇਰੀ ਉਹ ਪੁਰਾਣੀ ਵੀਡੀਓ ਜਿਹੜੀ ਮੈਂ ਇੰਦਰਾ ਗਾਂਧੀ ਵਾਲੀ ਨਾਲ ਲਾ ਕੇ ਤੇ ਨਾਲ Amritpal ਦੀ ਲਈ ਉਹ ਗਾਉਂਦੀ ਆ ਤੂੰ ਮੇਰਾ ਲਾਡਲਾ। ਹੁਣ ਆ ਗਈ ਸਮਝ ਕਿਉਂ ਲਾਈ ਸੀਗੀ ਉਹ? ਜੇ ਨਹੀਂ ਹਲੇ ਵੀ ਤੁਹਾਡੇ ਖੋਪੜ ਦੇ ਵਿੱਚ ਗੱਲ ਨਾ ਪਈ ਤਾਂ ਬਈ ਸਾਡੇ ਵੱਲੋਂ ਦਰਬਾਰ ਖੁੱਲੇ ਨੇ। ਮੈਂ ਕਿਹਾ ਹਮੇਸ਼ਾ ਸ਼ਨੀਵਾਰ, ਐਤਵਾਰ, ਸੋਮਵਾਰ, ਉਹ ਜਿਹੜੇ 3 ਦਿਨ ਨੇ ਉਹ ਗਾਲਾਂ ਵਾਲੇ ਡੇ ਨੇ, ਜਿੰਨੀਆਂ ਮਰਜ਼ੀ ਖਾ ਲਿਓ। ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਚੰਗਾ, ਸਤਿ ਸ਼੍ਰੀ ਅਕਾਲ ਜੀ।